ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਹੱਬੇ ਥੋਕ ਵਿਸਾਰ ਇੱਕੋ ਖਿਆਲ ਕਰ, ਝੂਠਾ ਲਏ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹੇ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂਰਹਾਉ। ਸੋਈ ਕੰਮ ਕਮਾਈ ਜਿਤ ਮੁਖ ਉਜਲਾ, ਸੋਈ ਲੱਗੈ ਸੱਚ ਜਿਸ ਤੂੰ ਦੇਹ ਅੱਲਾ। ਜੋ ਨਟਹੰਤੋ ਮੂਲ ਸੋ ਕਰ ਰਾਸ ਕਰ, ਹਿੱਕੋ ਚਿਤ ਵਸਾਈ ਕਦੇ ਨ ਜਾਏ ਮਰ। ਤਿਨਾ ਵਿੱਚ ਪਿਆਰਾ ਰਾਮ ਜੋ ਪ੍ਰਭ ਭਾਣਿਆ, ਗੁਰ ਪ੍ਰਸਾਦੇ ਕਥ ਨਾਨਕ ਵਖਾਣਿਆ। ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ, ਗੁਰ ਪ੍ਰਸਾਦੇ ਕਥ ਨਾਨਕ ਵਖਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਕਾਫੀ ਦਾ ਪੰਜਵਾਂ ਤੇ ਲੜੀਵਾਰ ਦਾ ਇੱਕ ਸੌ ਸੱਤ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਸਤਾਨਵੇਂ ਅੰਗ ਤੇ ਸੁਸ਼ੋਭਿਤ ਹੈ। ਆਠ ਪਹਿਰ ਸਲਾਹਿ ਸਿਰਜਣਹਾਰ ਤੂੰ, ਮੇਰੇ ਸਤਿਗੁਰੂ ਅੱਠੋਂ ਪਹਿਰ ਮੈਂ ਤੈਨੂੰ ਸਲਾਹੁਣਾ ਕਰਦਾ। ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਸਿਫਤ ਸ਼ਲਾਘਾ ਸਿਰਫ ਤੇਰੀ ਉਹ ਕਰਨੀ ਕਰਦਾ, ਤੈਨੂੰ ਹੀ ਜਪਣਾ ਕਰਦਾ। ਸਿਰਜਣਹਾਰ ਤੂੰ, ਕਿਉਂਕਿ ਤੂੰ ਧਰਤੀ ਨੂੰ ਸਿਰਜਣਹਾਰਾ ਹੈ। ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂਰਹਾਉ। ਤੇਰੀਆਂ ਦਾਤਾਂ ਦਾ ਆਨੰਦ ਮਾਣ ਕੇ ਮੇਰੇ ਸਤਿਗੁਰੂ ਮੈਂ ਜਿਉਂਦਾ ਹਾਂ। ਕਿਰਪਾ ਕਰੋ ਮੇਰੇ ਤੇ ਕਿਰਪਾ ਕਰ, ਤੇਰੇ ਨਾਮ ਦਾ ਆਨੰਦ ਮਾਣ ਸਕਾਂ, ਤੇਰਾ ਆਨੰਦ ਮਾਣ ਸਕਾਂ, ਤੇਰੇ ਨਾਲ ਅੱਠੋਂ ਪਹਿਰ ਜੁੜਿਆ ਰਵਾਂ, ਤੇਰੀ ਸਿਫਤ ਸ਼ਲਾਘਾ ਕਰਦਾ ਰਵਾਂ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਹੱਬੇ ਥੋਕ ਵਿਸਾਰ ਇੱਕੋ ਖਿਆਲ ਕਰ। ਹੱਬੇ ਥੋਕ ਵਿਸਾਰ, ਕਹਿੰਦੇ ਹੋਰ ਜਿਹੜੇ ਵੀ ਥੋਕ ਭਾਵ ਹੋਰ ਜਿਹੜੇ ਵੀ ਆਸਰੇ ਲਾਏ ਨੇ ਸਾਰੇ ਛੱਡ ਕੇ ਇੱਕੋ ਭਾਵ ਇੱਕ ਹੀ ਖਿਆਲ ਕਰ, ਤੇਰਾ ਹੀ ਖਿਆਲ ਕਰਦਾ ਤੇ ਤੂੰ ਮੇਰੇ ਤੇ ਰਹਿਮਤ ਬਖਸ਼ਿਸ਼ ਕਰਨੀ ਕਰ, ਮੈਂ ਤੈਨੂੰ ਹੀ ਜਪਣਾ ਕਰਦਾ। ਔਰ ਸਾਰੇ ਆਸਰੇ ਪਰਨੇ ਲਾ ਛੱਡੇ ਨੇ।
ਝੂਠਾ ਲਾਹੇ ਗੁਮਾਨ ਮਨ ਤਨ ਅਰਪਤ ਹਰ। ਝੂਠਾ ਜਿਹੜਾ ਗੁਮਾਨ ਹੰਕਾਰ ਹੈ ਵੀ ਮੈਂ ਕਰਦਾ, ਮੈਂ ਕਰਨ ਦੇ ਸਮਰੱਥ ਹਾਂ, ਇਹ ਤਿੰਨ ਗੁਣ ਨੇ ਜਿਹੜੇ ਤੀਨੇ ਤਾਪ ਨਿਵਾਰਨ ਹਾਰ, ਦੁੱਖ ਹੰਤਾ ਸੁਖ ਰਾਸ। ਤੂੰ ਤਿੰਨੋਂ ਤਾਪ ਤੇ ਦੁੱਖ ਸਾਰੇ ਹਰਨ ਵਾਲਾ ਹੈ, ਸੁੱਖ ਦੇਣ ਵਾਲਾ ਹੈ। ਇਸ ਲਈ ਮੈਂ ਝੂਠੇ ਗੁਮਾਨ ਲਾਹ ਦਿੱਤੇ ਨੇ ਸਾਰੇ ਪੰਜ ਚੋਰਾਂ ਦੇ, ਇਹ ਰਜੋਗੁਣ ਤਮੋਗੁਣ ਮਾਇਆ ਦੇ ਤੇ ਗੁਣੀ ਦੇ, ਇਹ ਸਾਰੇ ਗੁਮਾਨ ਲਾਹ ਦਿੱਤੇ ਨੇ। ਮਨ ਤਨ ਅਰਪ ਧਰ, ਹੁਣ ਮਨ ਕਰਕੇ ਤਨ ਕਰਕੇ ਮੈਂ ਤੈਨੂੰ ਆਪਣਾ ਆਪ ਸੌਂਪ ਦਿੱਤਾ, ਭਾਵ ਤੈਨੂੰ ਜਪਣਾ ਕਰਦਾ, ਤੈਨੂੰ ਧਿਆਉਣਾ ਕਰਦਾ ਹਾਂ, ਤੇਰੇ ਦੱਸੇ ਰਸਤੇ ਤੇ ਚੱਲਦਾ। ਆਠ ਪਹਿਰ ਸਾਲਾਹੀ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਰਹਾਉ। ਮੇਰੇ ਸਤਿਗੁਰੂ ਅੱਠੋਂ ਪਹਿਰ ਤੈਨੂੰ ਸਲਾਹਣਾ ਕਰਦਾ, ਕਿਉਂਕਿ ਤੂੰ ਧਰਤੀ ਦਾ ਸਿਰਜਣਹਾਰ ਹੈ, ਤੇ ਕਿਰਪਾ ਕਰ ਤੇਰੀ ਦਾਤਾਂ ਦਾ ਆਨੰਦ ਮਾਣ ਕੇ ਤੇਰੀ ਕਿਰਪਾ ਦੇ ਨਾਲ ਤੇਰਾ ਨਾਮ ਜਪ ਕੇ ਜਿਉਂਦਾ ਹਾਂ। ਸੋਈ ਕੰਮ ਕਮਾਏ ਜਿਤ ਮੁਖ ਉਜਲਾ। ਮੇਰੇ ਸਤਿਗੁਰੂ ਕਿਰਪਾ ਕਰ ਉਹੀਓ ਕੰਮ ਕਰ, ਬਖਸ਼ਿਸ਼ ਕਰ ਜਿਹੜਾ ਕੰਮ ਕੀਤਿਆਂ ਤੇਰੇ ਦਰਬਾਰ ਦੇ ਵਿੱਚ ਮੁਖ ਉਜਲਾ ਹੋ ਜਾਏ। ਸੋਈ ਲੱਗੈ ਸੱਚ ਜਿਸ ਤੂੰ ਦੇਹ ਅੱਲਾ। ਉਹੀ ਕੰਮ ਕਰਾਂ, ਸੋਈ ਲੱਗੈ ਸੱਚ, ਉਹ ਸੱਚੇ ਕੰਮ ਨਾਲ ਕਰਨ ਲੱਗਾ ਜਿਸ ਤੂੰ ਦੇਹ ਅੱਲਾ, ਜਿਹੜਾ ਤੂੰ ਦੇਵੇਂ, ਜਿਹੜਾ ਤੂੰ ਕੰਮ ਬਖਸ਼ਿਸ਼ ਕਰੇ ਉਸੇ ਕੰਮ ਨਾਲ ਜੁੜਨਾ ਕਰਾਂ। ਜੋ ਨ ਢਹੰਦੋ ਮੂਲ ਸੋ ਘਰ ਰਾਸ ਕਰ। ਕਹਿੰਦੇ ਜਿਹੜਾ ਕੰਮ ਜੋ ਨਾ ਢਹੰਦੋ ਮੂਲ, ਜਿਹੜਾ ਕੰਮ ਰਤਾ ਮਾਤਰ ਵੀ ਟਿਕਦਾ ਨਹੀਂ, ਭਾਵ ਜਿਹੜਾ ਕੰਮ ਨਿਸ਼ਫਲ ਹੈ, ਕਹਿੰਦੇ ਨੂੰ ਸਤਿਗੁਰੂ ਕਹਿੰਦੇ ਨੇ ਅਵਰ ਕਾਜ ਤੇਰਾ ਕਿਤੈ ਨਾ ਕਾਮ, ਉਹ ਕੰਮ ਮੇਰੇ ਤੋਂ ਨਾ ਕਰਵਾ, ਸੋ ਘਰ ਰਾਸ ਕਰ। ਜਿਹੜਾ ਨਾਲ ਤੇਰੇ ਨਾਲ ਪ੍ਰੀਤੀ ਬਣਿਆ ਵੇ ਉਹ ਰਾਸ, ਉਹ ਪ੍ਰੀਤ, ਉਹ ਕੰਮ ਤੇਰੇ ਨਾਲ ਚੰਗਾ ਹੈ ਮੇਰੇ ਸਤਿਗੁਰੂ। ਇੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ। ਮੈਂ ਸਤਿਗੁਰੂ ਤੇਰਾ ਨਾਮ ਹਿਰਦੇ ਵਿੱਚ ਵਸਾਉਣਾ ਕਰਦਾ, ਕਦੇ ਵੀ ਜਿਹੜਾ ਮਰਦਾ ਨਹੀਂ, ਅਮਰ ਹੈ, ਜਿਹੜਾ ਸਦਾ ਸਦੀਵੀ ਰਹਿਣ ਵਾਲਾ ਹੈ, ਇਸ ਲਈ ਤੇਰੇ ਨਾਮ ਨਾਲ ਜੁੜਨਾ ਕਰਦਾ। ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ, ਤਿਨਾ ਪਿਆਰਾ ਰਾਮ, ਕਹਿੰਦੇ ਉਹਨਾਂ ਨੂੰ ਪ੍ਰਮਾਤਮਾ ਚੰਗਾ ਲੱਗਦਾ ਜੋ ਪ੍ਰਭ ਭਾਣਿਆ, ਜਿਹੜੇ ਪ੍ਰਮਾਤਮਾ ਨੂੰ ਭਾ ਜਾਂਦੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਰਾਮ ਸੰਤ ਮੈਂ ਭੇਦ ਕਿਛ ਨਾਹੀ, ਇਹ ਜਨ ਕਈ ਮੈਂ ਲੱਖ ਕਰੋਰੀ। ਮੇਰੇ ਸਤਿਗੁਰੂ ਜਿਨ੍ਹਾਂ ਨੂੰ ਤੂੰ ਜਿਨ੍ਹਾਂ ਨੂੰ ਤੂੰ ਪਿਆਰਾ ਲੱਗਦਾ ਹੈ, ਉਹ ਉਹਨਾਂ ਨੂੰ ਜਿਹੜੇ ਤੈਨੂੰ ਭਾ ਜਾਂਦੇ ਨੇ। ਗੁਰ ਪ੍ਰਸਾਦ ਅਕਥ ਨਾਨਕ ਵਖਾਣਿਐ। ਦਾਸ ਨਾਨਕ ਨੇ, ਗੁਰੂ ਅਰਜਨ ਸਾਹਿਬ ਕਹਿੰਦੇ, ਦਾਸ ਨਾਨਕ ਨੇ ਅਕਥ ਵਿਚਾਰ ਕਥਨੀ ਕੀਤੀ ਹੈ, ਸਿਰਫ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਉਹਦੇ ਨਾਮ ਨਾਲ ਜੁੜਨਾ ਕਰੀਏ, ਉਹੀ ਕੰਮ ਕਰੀਏ, ਮੇਰੇ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ ਵੀ ਸਤਿਗੁਰੂ ਉਹੀਓ ਕੰਮ ਬਖਸ਼ਿਸ਼ ਕਰ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਜਿਹਦੇ ਨਾਲ ਤੇਰੇ ਚਰਨਾਂ ਨਾਲ ਪ੍ਰੀਤੀ ਬਣ ਆਵੇ, ਸਾਂਝ ਗਾਂਢ ਬਣ ਆਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦਿਓ ਸੱਜਣ ਅਸੀਸੜੀਆਂ, ਜੋ ਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।